ਲੁਧਿਆਣਾ ਦੇ ਵਿੱਚ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਦਿਵਿਆਂਗ ਲੋਕਾਂ ਦੇ ਲਈ ਇੱਕ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦਿਵਿਆਂਗ ਲੋਕਾਂ ਨੂੰ ਉਹਨਾਂ ਨੂੰ ਜ਼ਰੂਰੀ ਵਸਤਾਂ ਵੰਡੀਆਂ ਗਈਆਂ। ਦੱਸ ਦਈਏ ਕਿ ਇਸ ਕੈਂਪ ਦੇ ਵਿੱਚ tricycle, electric scooter, electric stick ਅਤੇ ਈਅਰ ਮਸ਼ੀਨਾਂ ਸਮੇਤ ਜਿਹੜੇ ਕਿ ਖਾਸ ਦਿਵਿਆਂਗ ਲੋਕਾਂ ਦੇ ਲਈ ਬਣੇ ਹੁੰਦੇ ਹਨ, ਉਹ ਵੰਡੇ ਗਏ ਹਨ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਸਮਾਗਮ ਹਲਕਾ ਪੂਰਬੀ ਦੇ ਵਿੱਚ ਕਰਵਾਇਆ ਗਿਆ ਅਤੇ ਇਸ ਕੈਂਪ ਦੇ ਵਿੱਚੋਂ ਹਜ਼ਾਰਾਂ ਲੋਕਾਂ ਨੇ ਲਾਭ ਲਿਆ ਅਤੇ ਇਹ ਕੈਂਪ 2 ਦਿਨ ਤੱਕ ਚੱਲਿਆ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਜਿਹੜੇ ਲੋਕ ਰਹਿ ਗਏ ਹਨ, ਉਹ ਆਪਣੇ ਜ਼ਿਲ੍ਹਾ ਪ੍ਰਧਾਨ ਜਾਂ ਉਹਨਾਂ ਦੇ ਦਫ਼ਤਰ ਦੇ ਵਿੱਚ ਪਹੁੰਚ ਕੇ ਉਹਨਾਂ ਨੂੰ ਇੱਕ ਪੱਤਰ ਲਿਖ ਕੇ ਦੇ ਦੇਣ ਅਤੇ ਉਹ ਖਾਸ ਕਰਕੇ ਚੰਡੀਗੜ੍ਹ ਦੇ ਵਿੱਚੋਂ ਉਹਨਾਂ ਨੂੰ ਲੋੜੀਂਦਾ ਸਮਾਨ MP land fund ਦੇ ਵਿੱਚੋਂ ਮੰਗਵਾ ਕੇ ਦੇ ਦੇਣਗੇ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਸੱਤਾਧਾਰੀ ਧਿਰ ਦੇ ਆਗੂਆਂ ਨੂੰ ਵੀ ਨਿਸ਼ਾਨੇ ਤੇ ਲਿਆ। ਉਹਨਾਂ ਨੇ ਵਿਧਾਇਕ ਗੋਗੀ ਨੂੰ ਕਰੜੇ ਹੱਥੀਂ ਲੈਂਦੇ ਕਿਹਾ ਕਿ ਹਰ ਵੇਲੇ ਗੋਗੀ ਉਹਨਾਂ ਦੇ ਕੰਮਾਂ ਤੇ ਨਜ਼ਰ ਤਾਂ ਰੱਖਦਾ ਹੈ, ਪਰ ਜਦੋਂ ਅਜਿਹੇ ਲੋਕ ਭਲਾਈ ਵਾਲੇ ਕੰਮ ਹੁੰਦੇ ਹਨ ਤਾਂ ਉਹ ਉਹਨਾਂ ਨੂੰ ਕਿਉਂ ਨਹੀਂ ਸਲਾਹੁੰਦਾ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਵਿਜ਼ਿਟ ਜ਼ਰੂਰ ਕਰਿਓ ਮਿਨੀ ਸਿਵਲ ਹਸਪੀਟਲ ਲੁਧਿਆਣਾ ਨੂੰ, ਸੱਚੀ ਲੋੜ ਹੈ। ਮੈਂ ਹਰ ਵਾਰੀ ਮੁੱਦਾ ਚੱਕਦੀ ਹਾਂ ਸਿਵਲ ਹਸਪੀਟਲ ਦਾ, ਜ਼ਰੂਰ ਇੱਧਰ ਨਜ਼ਰ ਮਾਰੋ।
ਤੁਸੀਂ ਫੇਰ ਕਹਿ ਦੋਗੇ ਵੀ ਅੱਜ ਇਲੈਕਸ਼ਨ ਕਰਕੇ ਆ ਗਏ ਆ, ਫਿਰ ਮੈਂ ਕੀ ਕਰਾਂ?
ਮੈਂ ਥੋੜੀ ਕਹਿ ਮੈਂ ਸਰ, ਸਾਡਾ ਕੰਮ ਹੈ ਸਵਾਲ ਕਰਨਾ। ਹਲੋ।
ਪੜਨ ਦੇ ਅਲੱਗ ਪੈਸੇ ਦਿਆ ਕਰੋ।
ਹਾਂਜੀ MP ਸਾਹਿਬ।
ਦੇਖੋ, ਅੱਜ ਜਿਵੇਂ ਕਿ ਤੁਸੀਂ ਜਾਣਦੇ ਹੋ, ਤੁਸੀਂ ਪਹਿਲੀ ਵਾਰ ਨਹੀਂ, ਬਹੁਤ ਤੁਸੀਂ ਵੀ ਕੈਂਪ ਆ ਜਿਹੜੇ ਮੇਰੇ ਨਾਲ ਕਵਰ ਕੀਤੇ ਆ। ਕੋਵਿਡ ਤੋਂ ਪਹਿਲਾਂ ਆਪਾਂ ਕੈਂਪ ਲਾਇਆ ਸੀ, ਜਿਹ 'ਚ ਤਕਰੀਬਨ ਉਸ ਵੇਲੇ 3 ਕਰੋੜ ਤੋਂ ਉੱਤੇ ਦਾ ਜਿਹੜਾ ਸਮਾਨ ਸੀ। ਪਰ ਇਸ ਵਾਰ ਜਿਹੜਾ ਮਿਨਿਸਟਰੀ ਆਫ ਸੋਸ਼ਲ ਜਸਟਿਸ ਤੇ ਅਲਿਮਕੋ ਨੇ, ਕਿਉਂਕਿ ਹਜ਼ਾਰਾਂ ਕਰੋੜਾਂ ਦੇ ਅਸੀਂ ਸੜਕਾਂ, ਨੀਂਹ ਪੱਥਰ, ਬਿਲਡਿੰਗਾਂ, ਬੜੇ ਬੜੇ ਉਦਘਾਟਨ ਕਰਦੇ ਹਾਂ, ਪਰ ਇਹਨਾਂ ਦੇ ਲਈ ਖਾਸ ਤੌਰ ਤੇ ਜਿਹੜੇ ਕਈ ਵਾਰ ਗਰੀਬ ਘਰਾਂ 'ਚ ਪੈਦਾ ਹੋ ਕੇ ਤੇ ਮਾਂ-ਬਾਪ ਜਾਂ ਪਰਿਵਾਰ ਵੀ ਇਹ ਸੋਚਦਾ ਵੀ ਇਹ, ਜਾਂ ਇਹ ਵੀ ਇਹ ਕਿਤੇ ਮਨ 'ਚ ਆਉਂਦਾ ਵੀ ਸਾਡੇ ਯਾਰ ਅਸੀਂ ਕਿਤੇ ਬੋਝ ਤਾਂ ਨਹੀਂ, ਤੇ ਉਹਨਾਂ ਦੇ ਲਈ ਜਿਹੜੇ ਬੱਚੇ ਆ ਪੜ੍ਹਨ ਲਈ ਆਪਾਂ 12,000 ਰੁਪਏ ਦਾ ਮੋਬਾਈਲ ਮੈਂ ਤੁਹਾਨੂੰ ਅੰਦਰ ਜਾ ਦਿਖਾਊਂਗਾ, ਮੈਂ ਤੁਹਾਨੂੰ ਦਿਖਾਉਣਾ ਵੀ ਆ ਲਿਆ ਕੇ 1 ਮਿੰਟ ਦੇ ਵਿੱਚ। 1 ਮਿੰਟ, ਮੈਂ ਦੁਬਾਰਾ ਇੰਟਰਵਿਊ ਉਹ ਇੱਧਰ ਜੀ। ਜਿਹੜਾ ਮੋਬਾਈਲ ਆ ਉਹ ਤਕਰੀਬਨ ਤੁਸੀਂ ਦੇਖਿਆ ਲਾਵਾ ਕੰਪਨੀ ਬੜੀ ਵੱਡੀ ਕੰਪਨੀ ਆ ਦੇਸ਼ ਦੀ, ਤਕਰੀਬਨ ਉਹਦੀ ਕੀਮਤ 12,000 ਆ। ਤੇ ਜਿਹਨਾਂ ਨੂੰ ਨਹੀਂ ਦਿਖਦਾ ਉਹ ਪੜ੍ਹਨਾ ਚਾਹੁੰਦੇ ਆ, ਤੇ ਇਹ ਤੁਹਾਨੂੰ ਪਤਾ ਅੱਜ ਕੱਲ੍ਹ ਫੀਚਰ ਆਉਂਦੇ ਆ ਜਿਹੜੇ ਐਂਡਰੋਇਡ ਵਾਲੇ ਜਾਂ ਜਿਹੜੇ ਟੈਲੀਫੋਨ ਨੇ, ਜੋ ਤੁਸੀਂ ਉਹਦੇ ਨਾਲ ਬੋਲ ਕੇ ਗੱਲ ਉਹਦਾ ਰਿਸਪੌਂਸ ਆ ਜਿਹੜਾ ਉਹ ਤੁਹਾਨੂੰ ਪਤਾ ਉਹ ਬੋਲ ਕੇ ਦਿੰਦਾ ਏ। ਤੇ ਕੋਈ ਵੀ ਉਹਦੇ ਵਿੱਚ ਸਾਰੀਆਂ ਜਿਹੜੇ ਵੀ ਪੜ੍ਹਾਈ ਉਹ ਕਰ ਰਹੇ ਆ ਜਿਸ ਤਰੀਕੇ ਦੀ ਵੀ, ਉਹਦੇ ਵਿੱਚ ਸਾਰਾ ਕੁਝ ਫੀਡ ਹੋ ਸਕਦਾ। ਉਹ ਕਿਤਾਬਾਂ ਜਿਹੜੀਆਂ ਏ ਉਹ ਬੋਲ ਕੇ ਉਹਦੇ ਵਿੱਚੋਂ ਆਪਣੇ ਕੰਨਾਂ ਰਾਹੀਂ ਸੁਣ ਸਕਦੇ ਆ।
ਇਹਦਾ ਵੱਡਾ ਸਭ ਤੋਂ ਫਾਇਦਾ ਇਹ ਹੋਏਗਾ। ਤਕਰੀਬਨ ਇਹ ਟੈਲੀਫੋਨ ਨੇ ਜਿਹੜੇ ਇਹ ਦਿੱਤੇ ਜਾ ਰਹੇ ਆ। ਉਦੋਂ ਬਾਅਦ ਤਕਰੀਬਨ ਜਿਨ੍ਹਾਂ ਨੂੰ ਮਸ਼ੀਨਾਂ ਕੰਨਾਂ ਵਾਲੀਆਂ, ਸੁਣਨ ਵਾਲੀਆਂ ਏ, ਉਹ ਮਸ਼ੀਨਾਂ ਏ ਜਿਹੜੀਆਂ ਦਿੱਤੀਆਂ ਜਾਂਦੀਆਂ। ਤੇ ਇਸ ਵਾਰ ਆਪਣੇ ਖਰੜ ਦੇ ਵਿੱਚ ਹੀ, ਜਿੱਥੇ ਇਹ ਟਰਾਈਸਾਈਕਲ ਬਣਦੇ ਸੀ ਲਿਮਕੋ ਦੇ, ਖਰੜ ਦੇ ਵਿੱਚ ਹੀ ਆਪਣੇ ਇਲੈਕਟ੍ਰਿਕ ਇਹ ਜਿਹੜੇ ਟਰਾਈਸਾਈਕਲ ਨੇ ਜਾਂ ਮਿੰਨੀ ਮੋਪੜ ਸਕੂਟਰ ਕਹਿ ਲਓ, ਉਹ ਆਪਣੇ ਖਰੜ 'ਚ ਬਣਨ ਲੱਗ ਗਏ। ਇਹ ਵੀ ਵੱਡੀ ਗੱਲ ਆ। ਤੇ ਇੱਕ ਗੱਲ ਹੋਰ ਮੈਂ ਜ਼ਰੂਰ ਦੱਸੂਗਾ, ਕਹਿ ਤਾਂ ਦਿੰਦੇ ਆ ਨਾ ਕੀ ਕਰਦੇ ਆ। 1972 'ਚ, 1972 ਸਭ ਤੋਂ ਪਹਿਲਾਂ ਇਹ ਲਿਮਕੋ ਸੋਸ਼ਲ ਜਸਟਿਸ ਦੇ ਅੰਦਰ ਸ਼੍ਰੀਮਤੀ ਸਾਡੇ ਜਿਹੜੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ, ਉਹਨਾਂ ਨੇ ਇਹ ਸ਼ੁਰੂ ਕੀਤਾ ਸੀ। ਅੱਜ ਉਹ 45,000 ਦੀ ਇੱਕ ਕੀਮਤ ਦਾ ਇਹ ਜਿਹੜਾ ਇਲੈਕਟ੍ਰਿਕ ਸਕੂਟਰ ਆ, ਜਿਹੜਾ ਕਿ 5 ਤੋਂ 6 ਘੰਟੇ ਰਾਤ ਨੂੰ ਚਾਰਜ ਕਰਨਾ ਤੇ 50 ਕਿਲੋਮੀਟਰ, 50 ਕਿਲੋਮੀਟਰ ਉਹਦੀ ਰੇਂਜ ਆ ਚੱਲਣ ਦੀ। ਤੇ ਮੈਂ ਹੁਣ ਵੀ ਇੱਕ ਜਣਾ ਖੜਾ ਏ, ਥੋੜੀ ਉਹਨਾਂ ਦੇ ਕਾਗਜ਼ਾਂ 'ਚ ਪ੍ਰੋਬਲਮ ਆ, ਪਰ ਉਹ ਇਹਦੇ ਵਿੱਚ ਇਕੱਠੀਆਂ ਲਿਆਓ। ਇਹਦੇ ਵਿੱਚ ਇੱਕ ਹੋਰ ਗੱਲ ਵੱਡੀ ਆ, ਅੱਗੇ ਅਗਲੇ ਪਾਸੇ ਨੂੰ ਤਾਂ ਫਾਰਵਰਡ ਹੈ ਹੀ ਹੈ, ਬਟਨ ਦੱਬੋ ਪਿੱਛੇ ਵੀ, ਕਿਉਂਕਿ ਹੈਂਡੀਕੈਪ ਨੇ ਪਿੱਛੇ ਵੀ ਉਹ ਜਾ ਸਕਦਾ।
ਦੂਜਾ ਸਮਾਨ ਵੀ
ਨਾਲ ਅਸੀਂ ਇਹ ਨਹੀਂ ਵੀ ਕਿਉਂਕਿ ਹੈਂਡੀਕੈਪ ਨੇ ਚਾਹੇ ਉਹ 20 ਦੀ ਸਪੀਡ ਤੇ ਚੱਲੇ, ਪਰ ਉਹਨਾਂ ਦੇ ਸੱਟ ਵੱਜ ਸਕਦੀ ਹੈ। ਹੈਲਮਟ ਵੀ ਨਾਲ ਅਸੀਂ ਦੇ ਰਹੇ ਹਾਂ ਪ੍ਰੀਕਾਸ਼ਨ ਲਈ, ਜੇ ਉਹ ਪਾਉਣ ਤਾਂ ਠੀਕ ਆ, ਨਹੀਂ ਤਾਂ ਉਹਨਾਂ ਦੀ ਮਰਜ਼ੀ ਆ। ਪਰ ਇਹਦੇ ਵਿੱਚ ਕਈ ਬੰਦੇ ਮੈਨੂੰ ਪਿਛਲੀ ਵਾਰ ਇੱਕ ਧੂਫ ਦਾ ਕੰਮ, ਅਗਰਬੱਤੀ ਦਾ ਕੰਮ ਕਰਨ ਵਾਲਾ ਸੀ, ਉਹ ਕਹਿੰਦਾ ਜੀ ਪਹਿਲਾਂ ਮੈਂ ਥੋਕ ਦੇ ਹੀ ਲੈਣ ਜਾਂਦਾ, ਇੱਕ ਦਿਨ ਲੱਗ ਜਾਂਦਾ ਟਰਾਈਸਾਈਕਲ, ਉਦੋਂ ਬਾਅਦ ਜੇ ਮੈਂ ਵੇਚਣ ਜਾਂਦਾ ਇੱਕ ਮਹੱਲੇ 'ਚ ਜਾਂ ਇੱਕ ਪਿੰਡ 'ਚ ਜਾ ਸਕਦਾ। ਇਹਦੇ ਵਿੱਚ ਕੀ ਆ ਵੀ ਜੇ ਸਵੇਰੇ ਉਹ ਥੋਕ ਦੇ ਬਾਜ਼ਾਰ 'ਚ ਕੋਈ ਵੀ, ਚਾਹੇ ਕੋਈ ਛੋਟਾ ਸਬਜ਼ੀ ਦਾ ਕੰਮ ਆ, ਚਾਹੇ ਕੋਈ ਆਰਟੀਫਿਸ਼ੀਅਲ ਜਿਊਲਰੀ ਦਾ ਕੰਮ ਆ, ਚਾਹੇ ਕੱਪੜੇ ਦਾ ਕੰਮ ਆ, ਪਿੱਛੇ ਬੜੀ ਵੱਡੀ ਵਧੀਆ ਡਿੱਗੀ ਆ ਇਹਦੇ ਬਣੀ ਹੋਈ, ਤੇ ਉਹ ਅੱਧੇ ਘੰਟੇ 'ਚ ਜਾ ਕੇ ਸਮਾਨ ਲਿਆ ਸਕਦਾ। ਉਦੋਂ ਬਾਅਦ ਜਿਹੜਾ ਏ ਉਹ ਆਪਣੇ ਜਿੱਥੇ ਇੱਕ ਪਿੰਡ 'ਚ ਜਾ ਸਕਦਾ ਸੀ, ਇੱਕ ਮਹੱਲੇ ਜਾ ਸਕਦਾ ਸੀ, ਉਹ 3 ਤੋਂ 5 ਜਗ੍ਹਾ ਜਾ ਸਕਦਾ ਏ। ਇਸ ਕਰਕੇ ਇਹ ਬਹੁਤ ਫਾਇਦੇਮੰਦ। ਇਹ ਤਕਰੀਬਨ ਅਸੀਂ ਇਸ ਵਾਰ 100 ਤੋਂ ਉੱਤੇ ਆ। ਤੇ ਹੁਣ ਇੱਕ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਕਿਉਂਕਿ ਹੁਣ ਡਿਮਾਂਡ ਇਹਦੀ ਆਉਣੀ ਆ, ਜਦੋਂ ਅਸੀਂ ਬਾਰ-ਬਾਰ ਕਹਿੰਦੇ ਰਹਿੰਦੇ ਆ ਨਾ ਆਜੋ ਆਜੋ, ਉਦੋਂ ਕਈ ਵਾਰ ਸਾਡੇ ਜਿਹੜੇ NGOs ਨੂੰ ਮੈਂ ਬਹੁਤ ਬੇਨਤੀ ਕੀਤੀ, ਹਮੇਸ਼ਾ ਕਰਦਾ, ਕਿਉਂਕਿ ਲੋਕਾਂ ਨੂੰ ਖੈਰੇ ਲੱਗਦਾ ਵੀ ਆਮ ਸਿਆਸੀ ਲੀਡਰ ਕਰਦੇ ਨਹੀਂਗੇ, ਪਾਰਟੀਆਂ ਵਾਲੇ ਕਰਦੇ ਨਹੀਂਗੇ ਇਹ ਕੰਮ, ਤੇ ਉਹਨਾਂ ਨੂੰ ਐਂ ਲੱਗਦਾ ਵੀ ਇਹ ਸ਼ਾਇਦ ਕੋਈ ਪੋਲੀਟੀਕਲ ਸਟੰਟ ਆ, ਤੇ ਉਸ ਵੇਲੇ ਭਾਗ ਘੱਟ ਲੈਂਦੇ। ਜਦੋਂ ਚੀਜ਼ਾਂ ਆ ਜਾਂਦੀਆਂ, ਤੁਸੀਂ ਕੱਲ੍ਹ ਦੇਖਿਆ ਸੀ ਹਜ਼ਾਰਾਂ ਦੀ ਗਿਣਤੀ 'ਚ ਵੰਡੇ ਤੁਸੀਂ। ਇਹ ਤਾਂ 26 ਜਨਵਰੀ 15 ਅਗਸਤ ਆ, ਇਹ ਤਾਂ ਐਵੇਂ 5-5 ਵੀਲ ਚੇਅਰ ਟਰਾਈਸਾਈਕਲ ਦੇ ਕੇ ਉੱਥੇ ਇੱਕ ਖਾਨਾ ਪੂਰਤੀ ਕਰਦੇ ਆ, ਇੱਥੇ ਸੈਂਕੜੇ ਦੀ ਗਿਣਤੀ 'ਚ ਅੱਜ। ਤੇ ਦੂਜੀ ਗੱਲ, ਕਲਚਿਸ ਨੇ, ਫੌੜੀਆਂ ਏ ਜਰਮਨੀ ਤੋਂ ਜਿਹੜੀਆਂ ਬਣ ਰਹੀਆਂ। ਕੱਲ ਇੱਕ ਬੇਟਾ ਜਿਹੜਾ ਦੋਨੋਂ ਲੱਤਾਂ ਨਹੀਂ ਚੱਲਦੀਆਂ ਸੀ, ਉਹ ਮਾਂ ਦੇ ਮੂਹਰੇ ਜਦੋਂ ਲੱਤਾਂ ਲੱਗੀਆਂ, ਅੱਜ ਵੀ ਬਹੁਤਾਂ ਦੇ ਲੱਗਣਗੀਆਂ, ਜਦੋਂ ਉਹ ਚੱਲਿਆ ਤੇ ਉਹਦੇ ਆਂਸੂ ਦੇਖਣ ਵਾਲੇ ਸੀ ਖੁਸ਼ੀ ਦੇ। ਤੇ ਅੱਜ ਹੁਣ ਇੱਕ ਇਹ ਕਹਿੰਦਾ ਜੀ ਮੈਂ ਉਹਦਾ ਗੁਹਾਰਿਆਂ ਦਾ ਕੰਮ ਕਰਦਾ, ਬਲੂਨ ਜਿਹੜੇ ਜਾਂ ਬੱਚਿਆਂ ਲਈ ਹੋਰ ਖਿਡੌਣੇ ਵੇਚਦਾ, ਤੇ ਮੈਨੂੰ ਜੇ ਤੁਸੀਂ ਇਹ ਮਿਲ ਜਾਏਗੀ ਹੈਂਡੀਕੈਪ ਨੂੰ ਤੇ ਮੈਂ ਇਹਦੇ ਨਾਲ ਸੌਖੀ ਤਰੀਕੇ ਨਾਲ ਆਰਾਮ ਨਾਲ, ਇੱਕ ਤਾਂ ਮੇਰਾ ਜ਼ੋਰ ਨਹੀਂ ਲੱਗੂ, ਇੱਕ ਮੈਂ ਬਹੁਤ ਜਗ੍ਹਾ ਤੇ ਜਾ ਕੇ ਉਹ ਬਲੂਨ ਨੇ, ਕਿਤੇ ਵੀ ਕੋਈ ਆਪਣੇ ਫੰਕਸ਼ਨ ਹੁੰਦੇ ਆ ਛੋਟੇ ਮੋਟੇ, ਵਿਆਹ ਸ਼ਾਦੀ ਜਨਮ ਦਿਨ ਮਨਾਉਂਦੇ ਆ, ਬਾਹਰ ਖੜੇ ਹੋ ਜਾਂਦੇ ਆ, ਜਾਂ ਕਿਤੇ ਜਾ ਕੇ ਆਪਣੀ ਚੀਜ਼ ਨੂੰ ਵੇਚ ਸਕਦੇ ਆ, ਤੇ ਬਹੁਤ ਇੰਨੀ ਸੰਤੁਸ਼ਟੀ ਹੁੰਦੀ ਆ। ਬੜੇ ਵੱਡੇ ਵੱਡੇ ਪ੍ਰੋਜੈਕਟਾਂ ਦੇ ਉਦਘਾਟਨ ਵੀ ਕੀਤੇ ਆ, ਪਰ ਉਹ ਖੁਸ਼ੀ ਨਹੀਂ ਮਿਲਦੀ ਜਦੋਂ ਇਹਨਾਂ ਨੂੰ ਇੱਕ ਚੀਜ਼ ਇਹਨਾਂ ਦੇ ਵਿੱਚ ਬਹਿ ਕੇ ਵੰਡ ਕੇ ਜੋ ਖੁਸ਼ੀ ਮਿਲਦੀ ਹੈ।
ਕਿੰਨੇ ਕੁ ਲੋੜਵੰਦ ਸੀ?
ਦੇਖੋ ਆ ਮੈਂ ਤੁਹਾਨੂੰ ਦਿਖਾਉਣਾ ਆ, ਇੱਕ ਵਾਰ ਦੇਖ ਲਓ ਕੋਈ ਆ ਇਹ ਫੋਨ ਆ ਜਿਹੜਾ ਤਕਰੀਬਨ ਇਹ ਲਾਵਾ ਕੰਪਨੀ ਦਾ, ਤੇ ਇਹ 12,000 ਰੁਪਏ ਦਾ ਇਹ ਫੋਨ ਆ ਜਿਹੜਾ ਜਿਹਦੇ ਵਿੱਚ ਸਭ ਕੁਝ ਆ, ਤੇ ਨਾਲ ਹੀ ਇਹਦੇ ਇਹਨੂੰ ਜਿਹੜਾ ਕੋਈ ਖਰਾਬ ਨਾ ਹੋਵੇ। ਇੱਕ ਤਾਂ ਇਹ ਟੈਲੀਫੋਨ ਤੁਸੀਂ ਦੇਖ ਲਓ ਬੜਾ ਵਧੀਆ ਲਾਵਾ ਦਾ। ਇੱਕ ਆਹ ਚੀਜ਼ ਆ ਸੈਂਸਰ ਵਾਲੀ ਸਟਿੱਕ ਆ, ਤੁਸੀਂ ਦੇਖੋਗੇ ਇਹਨੂੰ, ਇਹ ਵੀ ਚਾਰਜ ਹੁੰਦੀ ਆ ਤੇ ਸੈਂਸਰ ਇਹਦੇ ਤੇ ਜੇ ਇਹ ਸਟਿੱਕ ਨਾਲ ਇਹ ਡੱਬਾ ਸੀ ਉਹਦਾ, ਇਹ ਤੁਰਿਆ ਜਾ ਰਿਹਾ ਜੀ। ਇਹਦੇ ਵਿੱਚ ਸਾਰੀਆਂ ਚੀਜ਼ਾਂ ਇਹ 'ਚ, ਇਹਦੇ ਚਾਰਜਿੰਗ ਪਲੱਗ ਸਾਰਾ ਕੁਝ ਇਹ 'ਚ ਦਿੱਤਾ, ਤੇ ਇਹ 'ਚ ਦੱਸਿਆ ਵੀ ਆ ਵੀ ਇਹ ਕਿਵੇਂ ਕੰਮ, ਇਹ ਜੇ ਕੋਈ ਚੀਜ਼ ਜੇ ਉਹ ਤੁਰਿਆ ਜਾਂਦਾ ਬਲਾਈਂਡ, ਜਿਹੜਾ ਜ਼ਰੂਰਤਮੰਦ DFSO ਸਾਹਿਬ ਨਾਲ ਖੜੇ ਨੇ, ਜਿਨ੍ਹਾਂ ਨੇ ਬੜਾ ਇਹਨਾਂ ਦੀ ਟੀਮ ਨੇ ਕੰਮ ਕੀਤਾ ਸਾਡੇ, ਇਹ ਸੈਂਸਰ ਲੱਗੇ ਆ, ਉਹ ਮੂਹਰੋਂ ਅੱਗਿਓਂ ਤਕਰੀਬਨ 5-10 ਫੁੱਟ ਪਹਿਲਾਂ ਇਹ ਸੈਂਸਰ ਡਿਫਰੈਂਟ ਆਵਾਜ਼ ਕਰੂਗਾ ਵੀ ਮੂਹਰੇ ਕੋਈ ਖੱਡਾ ਏ, ਟੋਹਾ ਏ, ਕੋਈ ਮੂਹਰੇ ਕਾਰ ਆ ਰਹੀ ਆ, ਕੋਈ ਸਕੂਟਰ ਆ ਰਿਹਾ, ਉਹ ਵੀ ਵਿੱਚ ਨਾ ਵੱਜੇ ਸਟਿਕ। ਹਾਂਜੀ ਹਾਂ, ਵਾਈਬ੍ਰੇਟ, ਉਹ ਇੱਕਦਮ ਜੇ ਆਵਾਜ਼ ਨਹੀਂ ਸੁਣਦੀ ਕਿਸੇ ਨੂੰ ਤੇ ਵਾਈਬ੍ਰੇਟ ਕਰੂਗਾ, ਜਿਹੜੀ ਸਟਿੱਕ ਉਹਦੇ ਹੱਥ 'ਚ ਹੋਊਗੀ ਤੇ ਇਹ ਵੱਖ-ਵੱਖ ਤਰ੍ਹਾਂ ਦੇ ਵਾਈਬ੍ਰੇਸ਼ਨ ਦਊਗੀ ਉਹਨੂੰ ਸਮਝਣ ਲਈ। ਇਹ ਮੈਨੂੰ ਦੱਸੋ ਜੇ ਕਿਸੇ ਨੂੰ ਮਿਲ ਜੇ ਉਦੋਂ ਬਾਅਦ ਆ ਕਿੰਨੀ ਵਧੀਆ। ਇਹ ਲਿਮਕੋ ਕੰਪਨੀ ਦੇ ਤਕਰੀਬਨ ਇਹਨਾਂ ਦੇ ਕੰਨਾਂ ਦੀਆਂ ਮਸ਼ੀਨਾਂ ਏ ਜਿਹੜੀਆਂ ਦਿੱਤੀਆਂ ਜਾਂਦੀਆਂ, ਤੇ ਨਾਲ ਕਿਉਂਕਿ ਸੈੱਲਾਂ ਦੀ ਲੋੜ ਆ, 2 ਸਾਲ ਦੇ ਤਕਰੀਬਨ ਸੈੱਲ ਵੀ ਨਾਲ ਦਿੱਤੇ ਜਾਂਦੇ ਆ ਵੀ ਕੋਈ ਕਿਤੇ ਕੋਈ ਕਮੀ ਨਾ ਰਹਿ ਜੇ। ਇਹ ਤੁਸੀਂ ਦੇਖ ਰਹੇ ਹੋ ਵੱਖ-ਵੱਖ ਚੀਜ਼ਾਂ, ਮਤਲਬ ਇੰਨਾ ਕੁਝ ਕੀਤਾ ਜਾਂਦਾ, ਪਰ ਕੋਈ ਕਰੇ ਤਾਂ ਸਹੀ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਵਾਰ ਵੀ ਕਰੋੜ ਰੁਪਏ ਤੋਂ ਉੱਤੇ ਦਾ ਸਮਾਨ ਆ ਜਿਹੜਾ ਉਹ ਵੰਡਿਆ ਜਾ ਰਿਹਾ। ਫਿਰ ਕੋਸ਼ਿਸ਼ ਕਰਾਂਗੇ ਵੀ ਜਨਵਰੀ ਦੇ ਵਿੱਚ ਫਿਰ ਕੈਂਪ ਲਾਏ। ਇੱਕ ਮੈਂ ਤੁਹਾਡੇ ਰਾਹੀਂ, ਕਿਉਂਕਿ ਤੁਹਾਡੇ ਸਾਰੀ ਦੁਨੀਆ ਦੇਖਦੀ ਆ, ਕਿਸੇ ਨੂੰ ਵੀ ਮੈਂ ਬੇਨਤੀ ਕਰਦਾ, ਕਿਸੇ ਨੂੰ ਵੀ ਇਹ ਕੋਈ ਬੰਦ ਨਹੀਂਗਾ।
ਕਿਸੇ ਨੂੰ ਵੀ ਕੋਈ ਚਾਹੇ DFSO ਸਾਹਿਬ ਕੋਲ ਜਾਵੇ, ਕੋਈ ਮੇਰੇ ਆਫਿਸ ਜਾਂ ਸਾਡੇ ਹਲਕਾ ਇੰਚਾਰਜ ਹਰ ਵੇਲੇ ਮੰਕੁਸ਼ ਬੈਠਾ, ਹਰਜਿੰਦਰ ਬੈਠੇ ਆ, ਕਦੇ ਵੀ ਮੇਰੇ ਦਫ਼ਤਰ ਜਾ ਕੇ ਕੋਈ ਵੀ ਹੈਂਡੀਕੈਪ ਉਹ ਆਪਣਾ ਜੇ ਜੋ ਉਹਨੂੰ ਲੋੜ ਆ ਉਹ ਨੰਬਰ ਦਰਜ ਕਰਵਾ ਸਕਦਾ, ਨਾਂ ਲਿਖਾ ਸਕਦਾ। ਇਹ ਅਸੀਂ ਕੋਸ਼ਿਸ਼ ਕਰਾਂਗੇ 34 ਸੈਕਟਰ ਮੋਹਾਲੀ ਵਿੱਚ ਉਹਨੇ ਜਾਣਾ। ਜਦੋਂ 5-7 ਬਹੁਤ ਬਹੁਤ ਲੋਕ ਨੇ ਤੁਹਾਡੇ ਚੋਂ ਹੀ ਜਿਹੜੇ ਚਾਹਣਗੇ ਵੀ ਅਸੀਂ ਸੇਵਾ ਕਰ ਦਈਏ, ਜਦੋਂ 5-7 ਬੰਦੇ ਇਕੱਠੇ ਹੋ ਗਏ ਤੇ ਉਹਨਾਂ ਨੂੰ ਗੱਡੀ ਕਰਕੇ ਕਿਰਾਏ ਤੇ ਉਹਨਾਂ ਨੂੰ ਮੋਹਾਲੀ ਭੇਜ ਦਾਂਗੇ। ਉਹ ਜਿੱਥੇ ਉਹ ਨਾਪ ਦੇ ਆਉਣਗੇ, ਆਪਣਾ ਜਿਹੜੀ ਚੀਜ਼ ਚਾਹੀਦੀ ਉਹ ਲਿਖਾਏ ਆਉਣਗੇ ਤੇ ਉਹ ਮਹੀਨੇ ਦੇ ਵਿੱਚ 40 ਦਿਨ ਚ ਵੱਧ ਤੋਂ ਵੱਧ ਉਹ ਚੀਜ਼ ਆ ਜਾਊਗੀ। ਤੇ ਇਹਦੇ ਵਿੱਚ ਅਸੀਂ ਹਰ ਇੱਕ ਉਪਰਾਲਾ ਹੈ ਜਿਹੜਾ, ਇਹ ਕੋਸ਼ਿਸ਼ ਸਾਡੀ ਇਹ ਆ ਵੀ ਕੋਈ ਵੀ ਹੈਂਡੀਕੈਪ ਜਿਹੜਾ ਵੀ ਆ ਉਹ ਕੋਈ ਰਹਿ ਨਾ ਜਾਵੇ। ਇਸ ਕਰਕੇ ਕਦੇ ਵੀ ਉਹ ਅੱਜ ਕੈਂਪ ਖਤਮ ਹੋਇਆ, ਕੱਲ੍ਹ ਨੂੰ ਇਸ ਕੋਠੀ 'ਚ ਆ ਕੇ ਨਾਂ ਦਰਜ ਕਰਾਵੇ, ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਉਹਨੂੰ ਸਮਾਨ ਮਿਲੇ।
ਅੱਜ ਕੈਂਪ ਦੇ ਵਿੱਚ ਕਿੰਨੇ ਕੁ ਲੋੜਵੰਦ ਪਹੁੰਚੇ ਨੇ?
ਦੇਖੋ, ਅੱਜ ਅਸੀਂ ਤਕਰੀਬਨ, ਕਿਉਂਕਿ ਕੱਲ੍ਹ ਵੀ ਕੈਂਪ ਲਾਇਆ ਸੀ ਵੀ 9 ਦੇ 9, ਤਕਰੀਬਨ ਅੱਜ ਜਿਹੜੇ ਨੇ 300 ਦੀ ਗਿਣਤੀ ਸੀ ਜਿਹੜੇ ਕੱਲ੍ਹ ਲੋਕ ਆਏ ਆ। ਅੱਜ ਮੈਨੂੰ ਲੱਗਦਾ ਜਿਹੜੀ ਗਿਣਤੀ ਸੀ ਉਹ 400 ਦੀ ਲਾਭਪਾਤਰੀਆਂ ਦੀ ਅੱਜ ਦੀ ਸੀ ਅੱਜ, ਕਿਉਂਕਿ ਸਾਰੇ ਜਿਹੜਾ ਵੀ 6 ਹਲਕਿਆਂ ਚੋਂ ਅੱਜ ਉਰੇ ਲੋਕ ਆਉਣੇ ਆ।
MP ਸਾਹਿਬ,
ਦੇਖੋ, ਹੁਣ ਮੈਂ ਇਹ ਗੱਲ ਕਿਸੇ ਬਾਰੇ ਤਾਂ ਮੈਂ ਨਹੀਂ ਕਹੂੰਗਾ, ਪਰ ਮੈਂ ਇਹ ਜ਼ਰੂਰ ਕਹੂੰਗਾ ਸਾਰਿਆਂ ਨੂੰ ਵੀ ਕਰਨੀ ਚਾਹੀਦੀ ਆ।
ਇੰਪਲੀਮੈਂਟੇਸ਼ਨ ਨਹੀਂ ਹੋ ਰਹੀ, ਮਤਲਬ ਵੀ ਇੱਕ ਮੰਨ ਲਓ ਸਰਕਾਰ ਕੋਈ ਸੁਵਿਧਾ ਦੇ ਰਹੀ ਆ ਤਾਂ ਜ਼ਰੂਰੀ ਹੈ।
ਇਸ ਇੱਕ ਗੱਲ ਸੁਣੋ ਇੰਦਰਪਾਲ, ਗੱਲ ਇਹ ਨਹੀਂ, ਗੱਲ ਇੱਕ ਸਾਈਨ ਨੇ ਬੜੀਆਂ ਬੜੀਆਂ ਚੀਜ਼ਾਂ ਤੇ ਤਾਂ MP sign ਕਰ ਦਿੰਦਾ ਏ। ਜੇ ਆ ਹੁਣ ਇੱਥੇ ਮੈਂ ਲਿਸਟਾਂ ਇਹਨਾਂ ਦੀ ਇੱਕ ਸਾਈਨ ਹੁੰਦੇ ਆ ਵੀ ਹਾਂ ਇਹ ਚੀਜ਼ਾਂ ਇੰਨੇ ਕਰੋੜ ਦੀਆਂ ਦੇਤੀਆਂ। ਜੇ ਉਹ ਜਿਹਨੂੰ ਹਰਾ ਪੈਨ ਕਹਿੰਦੇ ਹੁੰਦੇ ਆ, ਆਹ ਇਹ ਹਰਾ ਪੈਨ, ਜੇ ਮੇਰੇ ਉਹ ਸਾਈਨ ਹੋਣ ਨਾਲ ਇਹ ਕਿਸੇ ਲੋੜਵੰਦ ਜ਼ਰੂਰਤ ਨੂੰ ਅੱਜ ਖੁਸ਼ੀ ਦੇਖਿਓ ਜਦੋਂ ਇਹ ਜਾਣਗੇ ਸਕੂਟਰ ਲੈ ਕੇ, ਚਾਅ ਦੇਖਿਓ ਤੁਸੀਂ ਉਹਨਾਂ ਦਾ, ਮਤਲਬ ਉਹਨਾਂ ਦੇ ਮਨ 'ਚ ਕੀ ਹੋਊਗਾ। ਤੇ ਇੱਕ ਗੱਲ ਇਹ ਅਸਲੀ ਸਾਈਨ ਕਰਨ ਦਾ ਜਦੋਂ ਸੰਤੁਸ਼ਟੀ ਹੁੰਦੀ ਆ।
ਪਰ MP ਸਾਹਿਬ, ਵਿਰੋਧੀ ਕਹਿੰਦੇ 2024 ਤੋਂ ਪਹਿਲਾਂ ਕਿਉਂ ਵੰਡਿਆ, ਪਹਿਲਾਂ ਕਿੱਥੇ ਸੀਗੇ?
ਬਿਲਕੁਲ, ਵਿਰੋਧੀ ਧਿਰ ਦਾ ਇਹੀ ਕਹਿਣਾ ਹੈ ਕਿ ਪਹਿਲੇ 4 ਸਾਲ ਕਿੱਥੇ ਸੀਗੇ ਤੁਸੀਂ, ਇਹ ਹੁਣ
ਉਹ ਕਹਿੰਦੇ ਨਾ ਫੋਨ ਚੱਕਦੇ ਆ।
ਮੈਂ ਤਾਂ ਤੁਹਾਨੂੰ ਇਹ ਗੱਲ ਕਹਿ ਚੁੱਕਿਆ ਵੀ ਮੈਂ ਤਾਂ ਪਤਾ ਨਹੀਂ ਕਿੰਨੇ ਕੁ ਕੈਂਪ ਆ ਜਿਹੜੇ ਉਹ ਲਾ ਚੁੱਕਿਆ ਏ,
ਵੋਟਾਂ ਆ ਰਹੀਆਂ ਤਾਂ ਕਰਕੇ।
ਉਹ ਕਹਿੰਦੇ ਹੁਣ ਹੀ
ਤੁਸੀਂ ਉਹ ਆ ਕੇ ਮੈਂ ਕਵਰ ਕਰ ਦੇ।
ਉਹ ਕਹਿੰਦੇ ਹੁਣ ਤੁਸੀਂ ਐਕਟਿਵ ਹੋ ਰਹੇ ਹੋ, ਮਤਲਬ ਆ ਕੇ ਕਦੀ ਤੁਸੀਂ ਸਕੂਲਾਂ ਦੇ
2024 ਤੋਂ ਪਹਿਲਾਂ ਹੀ ਲੱਗੇ ਆ ਜੀ।
ਦੇਖੋ, ਕਦੇ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਪ੍ਰੋਜੈਕਟ ਦੇਖ ਰਹੇ ਹੋ, ਕਦੀ ਕੁਛ।
ਇਦੋਂ ਪਹਿਲਾਂ ਕਹਿੰਦੇ ਸੀ ਵਿਧਾਨ ਸਭਾ ਇਲੈਕਸ਼ਨ ਆ ਗਈ, ਉਦੋਂ ਪਹਿਲਾਂ ਕਹਿੰਦੇ ਕਾਰਪੋਰੇਸ਼ਨ ਵੇਲੇ ਕਰਦੇ ਆ, ਹੁਣ ਕਾਰਪੋਰੇਸ਼ਨ ਦੀ ਆ ਜਾਣਗੀਆਂ, ਫਿਰ MP ਦੀਆਂ ਆ ਜਾਣਗੀਆਂ, ਫਿਰ MLA ਦੀਆਂ ਆ ਜਾਣਗੀਆਂ। ਇਲੈਕਸ਼ਨਾਂ ਤਾਂ ਰੋਜ਼ ਹੀ ਖੜੀਆਂ ਰਹਿੰਦੀਆਂ ਕੋਈ ਨਾ ਕੋਈ। ਇਸ ਕਰਕੇ ਵਿਰੋਧੀਆਂ ਨੂੰ ਦੇਖੋ, ਵਿਰੋਧੀ ਵੀ ਸਾਡੇ ਚੋਂ ਹੀ ਆ, ਉਹ ਵੀ ਨੇ, ਉਹ ਇਹੋ ਜਿਹੀ ਸੇਵਾ ਨੂੰ, ਜੇ ਇਹੋ ਜਿਹੀ ਸੇਵਾ ਨੂੰ ਵੀ ਉਹ ਇਲੈਕਸ਼ਨਾਂ ਨਾਲ ਜੋੜਨਗੇ ਯਾਰ, ਇਹ ਲੋਕਾਂ ਨੂੰ, ਇਹ ਲੋਕਾਂ ਦੀ, ਇਹ ਵਿਚਾਰਿਆਂ ਦੀ ਵੋਟਾਂ ਲਈ ਕੀਤਾ ਜਾ ਰਿਹਾ ਯਾਰ। ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਜਿਹੜਾ ਅੰਗਹੀਣਾਂ ਨੂੰ, ਹੈਂਡੀਕੈਪ ਲੋਕਾਂ ਨੂੰ, ਉਹਨਾਂ ਦੀ ਉਹ ਕਹਿ ਰਿਹਾ ਵੋਟਾਂ ਲਈ।
ਇਹ ਪ੍ਰੋਸੈਸ ਸ਼ੁਰੂ ਹੁੰਦਾ ਏ। ਇੱਕ ਸਾਲ 'ਚ ਇੱਕ MP ਨੂੰ ਇੱਕ ਕੈਂਪ ਮਿਲਦਾ, ਜਿਹੜਾ ਜਿਹੜਾ ਕੋਈ ਲੈਂਦਾ, ਜਿਹਨੂੰ ਜਿਹੜਾ ਮਗਰ ਫੋਲੋ ਕਰਦਾ। ਕਈ ਮਹੀਨੇ ਪਹਿਲਾਂ ਕੈਂਪ ਲਾਉਣ ਨੂੰ ਇਹਨੂੰ ਜਦੋਂ ਚਿੱਠੀ ਲਿਖਦੇ ਹਾਂ ਅਸੀਂ, ਮਗਰ ਮਗਰ ਫੋਲੋ ਕਰਨਾ ਪੈਂਦਾ, ਘੱਟੋ ਘੱਟ 3 ਮਹੀਨੇ ਉਹ 'ਚ ਨਿਕਲ ਜਾਂਦੇ ਆ। ਉਦੋਂ ਬਾਅਦ ਕੈਂਪ ਲੱਗਦਾ, ਸਮਾਨ ਆਉਣ ਨੂੰ ਲੱਗ ਜਾਂਦੇ ਆ। ਫਿਰ ਆਪਾਂ ਜੇ ਐਂ ਗਿਣੀਏ ਇਲੈਕਸ਼ਨਾਂ 6 ਮਹੀਨੇ ਲੱਗ ਗਏ ਇਹ, ਫਿਰ 6-6 ਮਹੀਨੇ ਬਾਅਦ ਜੇ ਕੈਂਪ ਤਾਂ ਹਰੇ ਇਲੈਕਸ਼ਨ ਤਾਂ ਬਈ ਆਉਂਦੀ ਰਹਿਣੀ ਆ, ਇਸ ਕਰਕੇ ਆਪਾਂ ਨਾ ਲਵਾਈਏ।
MP ਸਾਹਿਬ,
ਨਹੀਂ, ਇੱਕ ਗੱਲ ਮੈਨੂੰ ਦੱਸੋ, ਚਲੋ ਵੋਟਾਂ ਦੇ ਨੇੜੇ ਲੱਗ ਗਿਆ, ਇਹਦਾ ਕੀ ਮਤਲਬ ਨਾ ਲਵਾਈਏ? ਉਹ ਕੀ ਕਹਿਣਾ ਚਾਹੁੰਦੇ ਨੇ?
ਉਹਨਾਂ ਦਾ ਕਹਿਣਾ ਇਹ ਹੈ ਸਰ ਉਹਨਾਂ ਦਾ
MP ਸਾਹਿਬ,
ਕੀ ਨਾਂ ਦਾ ਮੈਨੂੰ ਨਾਂ ਲਓ, ਕੀ ਨਾਂ ਦਾ?
ਸਰ ਵਿਰੋਧੀ ਧਿਰ ਜਿਹੜੇ ਅਸੀਂ ਕਿਸੇ
MP ਸਾਹਿਬ,
ਵਿਰੋਧੀ ਧਿਰ ਕੌਣ?
ਦਾ ਨਾਮ ਨਹੀਂ ਲੈ ਸਕਦੇ, ਅਸੀਂ ਨਾਮ ਨਹੀਂ ਲੈ ਸਕਦੇ ਸਰ।
ਕਿਉਂ ਨਹੀਂ ਲੈ ਸਕਦੇ? ਤੁਸੀਂ ਨਾਂ ਲਓ ਮੈਨੂੰ, ਮੈਂ ਫਿਰ ਉਹਦਾ ਜਵਾਬ ਦਿੰਨਾ।
MP ਸਾਹਿਬ, MP ਸਾਹਿਬ, MP ਸਾਹਿਬ, ਸਵਾਲ MP ਸਾਹਿਬ, MP ਸਾਹਿਬ, ਈਸੇਵਾਲ ਪਿੰਡ ਨੂੰ ਲੈ ਕੇ ਤੁਸੀਂ ਗੋਦ ਲਿਆ ਸੀਗਾ ਤੇ ਉਹਨੂੰ ਲੈ ਕੇ ਹੁਣ ਤੁਹਾਡੇ ਵੱਲੋਂ ਕਿਸ ਤਰੀਕੇ ਜੀ
ਹੈ ਜੀ? ਅਰੇ ਨਾਂ ਦੱਸੋ ਕੌਣ ਕਹਿੰਦਾ, ਮੈਂ ਉਹਨੂੰ ਜਵਾਬ ਦਿੰਨਾ। ਬੜੀ ਤੁਸੀਂ ਵੀ ਸਮਝ ਲਓ, ਸਵਾਲ ਕਰਨ ਤੋਂ ਪਹਿਲਾਂ ਮੇਰੀ ਬੇਨਤੀ ਆ, ਮੈਂ ਕਹਿਣਾ ਨਹੀਂ ਚਾਹੁੰਦਾ,
ਜੀ ਜੀ
ਸਾਰੇ ਸਿਆਣੇ ਪੱਤਰਕਾਰ ਹੋ ਤੁਸੀਂ, ਮੈਨੂੰ ਕਿੰਨੇ ਸਾਲ ਦੇ ਜਾਣਦੇ ਹੋ?
ਜੀ
ਹੈਂ? ਈਸੇਵਾਲ ਪਿੰਡ ਤੁਹਾਨੂੰ ਪਤਾ ਵੀ ਕਿਹੜੇ ਸੰਨ 'ਚ ਸੀ?
ਜੀ ਕੀ ਚਲੋ ਡਿਵੈਲਪਮੈਂਟ ਨੂੰ ਲੈ ਕੇ ਕਿਤੇ ਨਾ ਕਿਤੇ ਜੀ ਜੀ
ਇੱਕ ਮਿੰਟ, ਇੱਕ ਮਿੰਟ, ਮੈਂ ਕਿਹਾ ਜਿਹਨੇ ਸਵਾਲ ਕੀਤਾ ਤੁਸੀਂ ਉਹਦੀ ਗੱਲ ਤਾਂ ਸੁਣ ਲਈ, ਤੁਹਾਨੂੰ ਪਤਾ ਵੀ ਈਸੇਵਾਲ ਪਿੰਡ ਕਿਹੜੇ ਸੰਨ 'ਚ ਅਡਾਪਟ ਹੋਇਆ ਸੀ? ਪਤਾ?
2015-16 ਦੀ ਗੱਲ
ਉਦੋਂ ਬਾਅਦ ਇੱਕ ਵਾਰ ਦੁਬਾਰਾ ਇਲੈਕਸ਼ਨ ਹੋ ਚੁੱਕੀ ਆ।
ਜੀ
ਈਸੇਵਾਲ ਪਿੰਡ 2014 ਚ ਅਡਾਪਟ ਹੋਇਆ ਸੀ ਸਾਲ ਲਈ, ਉਹ ਦੁਬਾਰਾ 19 ਦੀ ਇਲੈਕਸ਼ਨ ਹੋ ਕੇ ਦੁਬਾਰਾ ਸ਼ੁਰੂ ਹੋ ਗਈ।
ਜੀ।
ਉਹ ਪਾਰਲੀਮੈਂਟ ਈਸੇਵਾਲ ਵਾਲਾ ਅਡਾਪਟ ਜਿਹੜਾ ਪਿੰਡ ਕੀਤਾ ਸੀ ਪ੍ਰਧਾਨ ਮੰਤਰੀ ਦੇ, ਉਹ ਇੱਕ ਟਰਮ ਪੂਰੀ ਪਹਿਲ ਗਈ। ਉਹ ਬਹੁਤ ਪਿੱਛੇ ਨੇ ਜਿਹੜੇ, ਇੱਕ ਮਿੰਟ, ਇੱਕ ਮਿੰਟ, ਜਿਹੜੇ ਤੁਹਾਨੂੰ ਸਵਾਲ ਕਰਦੇ ਆ ਨਾ, ਉਹ ਬਹੁਤ ਪਿੱਛੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਉਦੋਂ ਬਾਅਦ 5 ਸਾਲ ਤੇ ਆ 4 ਹੋਰ 9 ਸਾਲ ਹੋ ਗਏ।
ਉਹ ਕਹਿੰਦੇ ਜੀ ਉਦੋਂ, ਉਹ ਕਹਿੰਦੇ ਪਿਛਲੀ ਟਰਮ 'ਚ ਵੀ ਕੁਛ ਨਹੀਂ ਕੀਤਾ।
ਉਹ ਪਿਛਲੀ ਟਰਮ ਦੀ ਗੱਲ ਸੀ, ਉਦੋਂ ਤੁਸੀਂ ਕਿ ਮੇਰੇ ਨਾਲ ਸੀ।
ਨਹੀਂ ਨਹੀਂ, ਉਹ ਕਹਿੰਦੇ ਉਦੋਂ ਵੀ ਨਹੀਂ ਕੁਛ ਕੀਤਾ
ਅਰੇ ਵੀ ਮੈਂ ਤਾਂ ਲੋਕਾਂ ਨੇ ਦੁਬਾਰਾ ਬਣਾਤਾ ਉਦੋਂ ਬਾਅਦ, ਜੇ ਨਾ ਕੁਛ ਕੀਤਾ ਹੁੰਦਾ ਦੁਬਾਰਾ 19 ਚ ਕਿਉਂ ਬਣਾਉਂਦੇ
ਜੀ।
ਸਰ? ਪਰ ਕਿਹਾ ਇਹ ਵੀ ਜਾ ਰਿਹਾ ਕਿ 4 ਸਾਲ ਤੁਸੀਂ ਬਾਹਰ ਨਹੀਂ ਨਿਕਲੇ, ਨਾ ਲੋਕਾਂ ਦੇ ਫੋਨ ਚੱਕੇ, ਹੁਣ ਤੁਸੀਂ ਇੱਕਦਮ ਐਕਟਿਵ ਹੋ ਗਏ ਹੋ ਤੇ ਇਹ ਵੋਟਾਂ ਕਰਕੇ
ਤੁਸੀਂ?
ਉਹ ਕਹਿੰਦੇ ਵੋਟਾਂ ਤੋਂ ਪਹਿਲੇ ਐਕਟਿਵ ਹੋ ਜਾਂਦੇ।
ਹੀ ਇਹ ਸਟੰਟ ਹੈ।
ਇਹ ਸਮਝ ਲੈਣ ਮੈਨੂੰ ਕੋਈ, ਮੈਂ ਤਾਂ ਤੁਹਾਨੂੰ ਕਹਿੰਦਾ ਕੁਛ ਸਮਝੇ ਕੋਈ, ਮੇਰਾ ਕੰਮ ਥੋੜੀ ਆ।
ਹੂੰ ਹੂੰ
ਮੈਂ ਤਾਂ ਕੋਵਿਡ 'ਚ ਵੀ ਉਰੇ ਹੀ ਫਿਰਦਾ ਸੀ, ਸ਼ਾਇਦ ਤੁਸੀਂ ਵੀ ਉਦੋਂ ਡਰਦੇ ਸੀ ਵੀ ਨਾ ਜਾਈਏ ਅਸੀਂ ਹਸਪੀਟਲਾਂ 'ਚ।
ਹੂੰ
ਤੁਸੀਂ ਦੇਖਿਆ ਹੀ ਆ, ਮੈਂ ਘਰ ਹਰ ਹਸਪੀਟਲ ਦੇ ਅੰਦਰ ਫਿਰਦਾ ਸੀ, ਟ੍ਰੇਨਾਂ ਚੜਾਉਂਦਾ।
ਹੂੰ।
ਤੁਸੀਂ ਠੀਕ ਆ, ਅੱਜ ਮਜਬੂਰੀ ਆ ਮੀਡੀਆ ਦੀ, ਕਿਉਂਕਿ Aam Aadmi Party ਨੇ ਇਸ਼ਤਿਹਾਰ ਦੇਣੇ ਬੰਦ ਕੀਤੇ ਹੋਏ। ਅੱਜ ਉਹ ਤੁਹਾਡੀ ਵੀ ਤੁਹਾਡਾ ਮਤਲਬ ਜਿਹੜਾ ਕੰਮ ਆ ਉਹ ਬੰਦ ਕਰ ਦਿੰਦੇ ਆ ਵੀ ਜੇ ਆਮ ਆਦਮੀ ਦੀ ਤੁਸੀਂ ਖਬਰ ਨਹੀਂ ਚਲਾਉਂਦੇ, ਜੇ ਸਾਡੀ ਚਲਾਉਂਗੇ। ਮੈਂ ਸਮਝਦਾ ਤੁਹਾਡੀ ਮਜਬੂਰੀ ਨੂੰ, ਕੋਈ ਗੱਲ ਨਹੀਂ, ਅਸੀਂ ਕੁਛ ਨਹੀਂ ਇਸ ਗੱਲ ਨੂੰ ਕਹਿੰਦੇ। ਇਹ ਚੌਥੇ ਪਿੱਲਰ ਨੂੰ ਜਿਹੜਾ ਹੈ ਉਹ ਵੀ ਇੱਥੇ ਰਗੜਿਆ ਜਾ ਰਿਹਾ, ਉਹਨੂੰ ਵੀ ਜਿਹੜਾ ਕੀਤਾ ਜਾ ਰਿਹਾ ਹੈ, ਇਸ ਕਰਕੇ ਕੋਈ ਗੱਲ ਨਹੀਂ।
ਆਰਯੂਬੀ ਨੂੰ ਲੈ ਕੇ ਵੀ ਬੜੇ ਸਵਾਲ ਚੱਕੇ ਜਾ ਰਹੇ ਸੀਗੇ, ਤੁਸੀਂ ਵੀ ਜਾ ਕੇ ਉਦਘਾਟਨ ਤੋਂ ਪਹਿਲਾਂ ਸਵਾਲ ਚੱਕੇ ਸੀਗੇ, ਉਹਦਾ ਜਵਾਬ ਦਿੱਤਾ।
ਉਹ ਬਈ ਅਸੀਂ ਉਹ ਸ਼ੁਰੂ ਕੀਤਾ, ਉਹ ਪ੍ਰੋਜੈਕਟ ਹੀ ਸਾਡਾ ਏ।
ਜਦੋਂ ਮੈਂ 2015 ਚ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਵੀ ਮੈਂਬਰ ਪਾਰਲੀਮੈਂਟ ਸੀ, ਉਦੋਂ ਸਮਾਰਟ ਸਿਟੀ ਲਿਆਂਦਾ। ਉਦੋਂ ਬਾਅਦ Congress ਸਰਕਾਰ ਆ ਗਈ, ਉਦੋਂ ਵੀ ਮੈਂ MP ਸੀ। ਹੁਣ ਆਮ ਆਦਮੀ ਦੀ ਸਰਕਾਰ ਆ, ਉਦੋਂ ਵੀ ਮੈਂ MP ਆ। ਇਸ ਕਰਕੇ ਇਹ ਤਾਂ 15 ਦੇ ਪ੍ਰੋਜੈਕਟ ਸਾਰੇ ਹੀ ਚੱਲ ਰਹੇ ਆ ਲਗਾਤਾਰ ਤੇ ਕੰਪਲੀਟ ਜਿਹੜੇ ਹੁੰਦੇ। ਮੈਂ ਤਾਂ ਇੱਕ ਗੱਲ ਸਵਾਲ ਪੁੱਛਣਾ ਚਾਹੁੰਦਾ, ਜਿਹੜਾ ਸ਼ਕਨੀ ਆ ਉਹ ਕੱਲ ਕਹਿੰਦਾ, ਮੈਂ ਕਿਸੇ ਚੈਨਲ ਤੇ ਉਹਨਾਂ ਨੂੰ ਸੁਣਿਆ ਸਰਦਾਰ ਜੀ ਨੂੰ, ਉਹ ਸ਼ਕਨੀ ਸਾਹਿਬ ਕਹਿਣ ਲੱਗੇ, ਮੈਂ ਤਾਂ ਸ਼ਕਨੀ ਸਾਹਿਬ ਕਹੂੰਗਾ ਤਮੀਜ਼ ਨਾਲ, ਸੁਣ ਲਓ ਸੁਣ ਲਓ, ਸ਼ਕਨੀ ਸਾਹਿਬ ਕਹਿਣ ਲੱਗੇ ਕਿਸੇ ਚੈਨਲ ਤੇ ਤੁਹਾਨੂੰ ਕਹਿ ਰਹੇ ਸੀ, ਉਦਾਂ ਦੀ ਮੈਂ ਇੰਟਰਵਿਊ ਸੁਣੀ, ਉਹਨਾਂ ਨੂੰ ਇਹ ਪੁੱਛੋ ਬਈ ਜਿਹੜੀਆਂ ਬੱਸਾਂ ਗਾਇਬ ਹੋ ਗਈਆਂ, ਇੱਕ ਤੁਹਾਨੂੰ ਮੈਂ ਮੀਡੀਆ 'ਚ ਕਹਿਣਾ, ਜਿਹੜੀਆਂ ਬੱਸਾਂ ਗਾਇਬ ਹੋਈਆਂ ਹੋਈਆਂ ਉਹ ਲੱਭੋ ਤੁਸੀਂ ਮੀਡੀਆ ਵਾਲੇ, ਉਹ ਬੱਸਾਂ ਕਿੱਥੇ ਸ਼ਕਨੀ ਲੈ ਗਿਆ, ਬੱਸਾਂ ਬੜੀਆਂ ਗਾਇਬ ਨੇ।
ਕੌਣ ਨੇ ਮਾੜਾ ਦੱਸ ਦਿਓ ਜੀ, ਸ਼ਕਨੀ ਸਾਹਿਬ ਕੌਣ ਨੇ?
ਤੇ ਦੂਜੀ ਗੱਲ ਉਹਨਾਂ ਨੇ ਇੱਕ ਹੋਰ ਸੁਣੀ ਮੈਂ ਤੁਹਾਡੇ ਚੈਨਲ ਤੇ, ਐਦੋਂ ਬਾਅਦ ਇੱਕਦਮ ਜਾਇਓ ਲੱਭਿਓ ਉਹਨਾਂ ਨੂੰ ਵੀ ਕਿੱਥੇ ਨੇ, ਉਹਨਾਂ ਨੂੰ ਪੁੱਛਿਓ। ਹਜੇ ਇੱਕ ਗੱਲ ਮੈਂ ਹੋਰ, ਮੈਂ ਕਦੇ ਪਹਿਲ ਨਹੀਂ ਕੀਤੀ, ਉਹਨਾਂ ਨੇ ਇਹ ਗੱਲ ਕਹੀ ਸ਼ਕਨੀ ਨੇ ਵੀ ਮੇਰੇ ਮੈਂ ਹੀ ਕਿਉਂ ਦਿਖਦਾ, ਮੇਰਾ ਹਲਕਾ ਕਿਉਂ ਦਿਖਦਾ, ਮੇਰੇ ਖਿਲਾਫ ਨਿੱਜੀ ਕੰਮ ਬਾਰੇ ਕੁਝ ਬੋਲੋ। ਹੁਣ ਜਿਵੇਂ ਤੁਸੀਂ ਕਿਹਾ ਹੈ, ਮੈਂ ਜਵਾਬ ਦਊਂਗਾ ਇਸੇ ਵਾਲੇ ਪਿੰਡ ਦਾ, ਮੇਰੀ ਡਿਊਟੀ ਆ, ਮੈਂ ਦੱਸੂੰਗਾ ਵੀ ਹਾਂ ਉਹ ਪਿੰਡ 'ਚ ਭਾਈ ਸਾਰੇ ਪ੍ਰੋਜੈਕਟ ਪੂਰੇ ਹੋ ਕੇ ਉਹ ਪਿਛਲੇ 5 ਸਾਲ ਦੇ ਦੇਖੋ ਜਾ ਕੇ ਵੀ ਉੱਥੇ ਕੀ ਕੀ ਹੋਇਆ। ਹੁਣ ਉਦੋਂ ਬਾਅਦ ਤਾਂ ਇਹਨਾਂ ਦੀ ਸਰਕਾਰ ਆ, ਅੱਜ ਉੱਥੇ ਕਹਿੰਦੇ ਪੋਸਟ ਆਫਿਸ ਨਹੀਂਗਾ, ਇਹਦਾ ਮਤਲਬ ਤੁਹਾਡੀ ਨਲਾਇਕੀ ਆ। ਅੱਜ ਉੱਥੇ ਕਹਿੰਦੇ ਹਸਪੀਟਲ, ਵੈਟਰਨਰੀ ਹਸਪੀਟਲ ਨਹੀਂ, ਉਹ ਤੁਹਾਡੀ ਜ਼ਰੂਰ ਬੇਵਕੂਫੀ ਆ, ਬਣਾਓ ਫਿਰ। ਤੁਸੀਂ ਕੀ ਕਰਦੇ ਹੋ? ਅੱਜ ਕਹਿੰਦੇ ਆਹ ਨਹੀਂ ਉਹ ਨਹੀਂ, ਇਹ ਤਾਂ ਭਾਈ 18 ਮਹੀਨੇ ਹੋ ਗਏ। ਦੂਜੀ ਗੱਲ ਜਿਹੜੀ ਮੈਂ ਕਰ ਰਿਹਾ ਸੀ ਵੀ ਮੈਂ ਕਦੇ ਵੀ ਪਰਸਨਲ ਅਟੈਕ ਕਿਸੇ ਤੇ ਨਹੀਂ ਕਰਦਾ ਜਿੰਨਾ ਚਿਰ ਕੋਈ ਪਹਿਲ ਨਾ ਕਰੇ। ਹੁਣ ਉਹਨਾਂ ਨੇ ਪਹਿਲ ਕੀਤੀ ਆ ਤੇ ਭਾਈ ਹੁਣ ਸਵਾਦ ਲੈਣਾ ਪਊਗਾ। ਉਹਨਾਂ ਨੇ ਇੱਕ ਕਿਹਾ ਵੀ ਕਿਸੇ ਬੱਚੇ ਨੇ ਦੱਸਤਾ ਹੋਣਾ, ਕਿਉਂਕਿ ਆਪ ਵੀ ਹਜੇ ਕਹਿੰਦੇ ਸ਼ੇਰ, ਕਹਿੰਦੇ ਸ਼ੇਰ ਡਿਸਕਵਰੀ ਚੈਨਲ ਦੇਖੋ, ਸ਼ੇਰ ਜਿਹੜਾ ਹੁੰਦਾ ਜਦੋਂ ਸ਼ਿਕਾਰ ਕਰਦਾ ਏ, ਉਹ ਉਹਨਾਂ ਨੂੰ ਉਦੋਂ ਬਾਅਦ ਕਹਿਣਾ ਨਹੀਂ ਆਇਆ ਖੁੱਲ੍ਹ ਕੇ ਵੀ ਜਿਹੜਾ ਬਚਿਆ ਖੁਚਿਆ ਉਹ ਮਾਸ ਛੱਡ ਜਾਂਦਾ, ਉਹਨੂੰ ਕਹਿੰਦੇ ਇੱਕ ਹਾਇਨਾ, ਉਹਨੂੰ ਬਾਅਦ ਚ ਖਾਣ ਆ ਜਾਂਦਾ। ਹੁਣ ਮੈਨੂੰ ਦੱਸੋ, ਕਹਿੰਦੇ ਆਪਣੇ ਆਪ ਨੂੰ ਸ਼ੇਰ ਕਹਿ ਰਹੇ ਸੀ, ਸ਼ੇਰ ਦੇਖਿਆ ਜਿਹਦੇ ਸਿਰ ਤੇ ਵਾਲ ਨਾ ਹੋਵੇ? ਸ਼ੇਰ ਦੇਖਿਆ ਜਿਹਦੇ ਮੂੰਹ ਤੇ ਦਾੜ੍ਹੀ ਨਾ ਹੋਵੇ? ਸ਼ੇਰ ਬੱਬਰ ਸ਼ੇਰ, ਸ਼ੇਰ ਦੇਖਿਆ ਨਾ, ਬਗੈਰ ਵਾਲਾਂ ਤੋਂ ਕਿਹੜਾ ਸ਼ੇਰ ਹੁੰਦਾ ਜਿਹਦੇ ਉੱਤੇ ਨਾ ਥੱਲੇ। ਤੇ ਦੂਜੀ ਗੱਲ ਹਾਇਨਾ ਦੀ ਗੱਲ ਸੁਣ ਲਓ, ਜਿਹੜਾ ਮੈਂ ਇਹ ਵੀ ਮੈਂ ਹੈਂਡੀਕੈਪ ਸਾਰੇ ਅੱਜ ਮੈਂ ਉਹਨਾਂ ਸਤਿਕਾਰ ਕਰਕੇ ਕਹਿਣਾ ਚਾਹੁੰਦਾ, ਪਰ ਉਹਨਾਂ ਨੇ ਹਾਇਨਾ ਦੀ ਗੱਲ ਕੀਤੀ। ਜਿਹੜਾ ਲੱਕੜ ਬੱਗਾ ਹੁੰਦਾ ਹਾਇਨਾ ਉਹਨੂੰ ਕਹਿੰਦੇ ਆ। ਲੱਕੜ ਬੱਗੇ ਦਾ ਆਮ ਤੌਰ ਤੇ ਆਪਾਂ ਕੀ ਕਹਿੰਦੇ, ਲੱਕ ਟੁੱਟਿਆ ਹੁੰਦਾ, ਉਹ ਪਿੱਛੋਂ ਬੈਠਾ ਜਿਹਾ ਨਹੀਂ ਹੁੰਦਾ। ਤੇ ਹੁਣ ਮੈਨੂੰ ਇਹ ਦੱਸ ਦਿਓ, ਹੁਣ ਇਹ ਦੱਸਿਓ ਮੈਨੂੰ ਵੀ ਤੁਹਾਨੂੰ ਦੋਨਾਂ ਦੇ ਵਿੱਚੋਂ ਸ਼ੇਰ ਕਿਹੜਾ ਲੱਗਦਾ ਤੇ ਲੱਕੜ ਬੱਗਾ ਕਿਹੜਾ ਲੱਗਦਾ? ਲੱਕ ਕਿਹਦਾ ਟੁੱਟਿਆ ਹੋਇਆ?
ਲੱਕ ਕਿਹਦਾ ਟੁੱਟਿਆ ਹੋਇਆ ਮੈਨੂੰ ਇਹ ਦੱਸੋ? ਸ਼ਕਨੀ ਦਾ ਟੁੱਟਿਆ ਹੋਇਆ, ਲੱਕੜ ਬੱਗੇ ਦੇ ਨਾਲ ਕੌਣ ਰਲਦਾ ਏ? ਇਸ ਕਰਕੇ ਰਹਿਣ ਦੇਣਾ, ਢਕੇ ਰਹੋ, ਢਕੇ ਰਹੋ। ਤੁਹਾਨੂੰ ਸਰਕਾਰ ਮਿਲੀ ਆ, ਸਰਕਾਰ ਦਾ ਆਪਣਾ। ਦੂਜੀ ਗੱਲ ਇੱਕ ਮੈਂ ਹੋਰ ਕਮਿਸ਼ਨਰ ਕਾਰਪੋਰੇਸ਼ਨ ਨੂੰ ਕਹਿਣਾ ਚਾਹੁੰਦਾ ਤੇ ਉੱਤੇ ਵੀ ਸੈਕਟਰੀ ਨੂੰ, ਤੁਹਾਡੀ ਮੈਂ ਰਿਟਰਨ ਇਸ ਗੱਲ ਦੀ ਸ਼ਿਕਾਇਤ ਕਰੂੰਗਾ। ਮੁੱਖ ਮੰਤਰੀ ਕਿਉਂਕਿ ਸਭ ਦੇ ਆ, ਮੁੱਖ ਮੰਤਰੀ Punjab ਦਾ ਏ, ਮੰਤਰੀ ਜਿਹੜਾ ਵੀ ਕੋਈ ਬਣਿਆ ਉਹ Punjab ਦਾ ਏ। ਮੈਂ ਤਾਂ ਕਿਹਾ ਸੀ ਵੀ ਇਹ ਨੀਂਹ ਪੱਥਰ ਸ਼ਕਨੀ ਗੱਡੀ 'ਚ ਰੱਖ ਕੇ ਲਿਆਊਗਾ। ਅੱਜ ਉਹ ਨੀਂਹ ਪੱਥਰ ਤੇ ਹੁਣੀ ਜਾ ਕੇ ਦੇਖੋ ਕਿਹੜਾ ਨੀਂਹ ਪੱਥਰ ਲੱਗਿਆ ਏ। ਸਭ ਤੋਂ ਪਹਿਲਾਂ ਉੱਤੇ ਨਾਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦਾ ਲਿਖਿਆ ਜਾਂਦਾ ਏ, ਜਾਂ ਜਿਹੜਾ ਵੀ ਮੌਜੂਦਾ ਮੁੱਖ ਮੰਤਰੀ ਹੁੰਦਾ ਉਹਦਾ ਨਾਂ ਲਿਖਿਆ ਜਾਂਦਾ। ਥੱਲੇ ਜਿਹੜਾ ਮੰਤਰੀ ਹੁੰਦਾ ਮਹਿਕਮੇ ਦਾ, ਜਿਵੇਂ ਇੱਥੇ ਆ ਨਵੇਂ ਜਲੰਧਰ ਵਾਲੇ ਕੀ ਨਾਂ ਉਹਨਾਂ ਦਾ, ਹਾਂਜੀ ਬਲਕਾਰ ਸਿੰਘ, ਉਹਨਾਂ ਦਾ ਨਾਂ ਲਿਖਿਆ ਜਾਂਦਾ। ਫਿਰ ਕਮਿਸ਼ਨਰ ਨੂੰ, ਕਮਿਸ਼ਨਰ ਤੇ ਲੋਕਲ ਬਾਡੀਜ਼ ਦੇ ਮਹਿਕਮੇ ਵਾਲੇ ਜਵਾਬ ਦੇ ਸਕਦੇ ਆ ਵੀ ਕਿਉਂ Punjab ਨੂੰ ਇਲੈਕਟਡ ਮੁੱਖ ਮੰਤਰੀ ਨੂੰ ਤੁਸੀਂ ਇਗਨੋਰ ਕੀਤਾ, ਕਿਉਂ ਉਹਦਾ ਨਾਂ ਨਹੀਂ ਲਿਖਿਆ, ਕਿਉਂ ਤੁਸੀਂ ਆਪਣੇ ਮੰਤਰੀ ਦਾ ਨਾਂ ਨਹੀਂ ਲਿਖਿਆ। ਇਹਦਾ ਮਤਲਬ ਜਿਹੜਾ ਉਰੇ ਦਾ ਸ਼ਕਨੀ ਆ, ਇਹ ਕਿਸੇ ਨੂੰ ਆਪਣਾ ਮੁੱਖ ਮੰਤਰੀ ਨਹੀਂ ਸਮਝਦਾ, ਕਿਸੇ ਨੂੰ ਆਪਣਾ ਮੰਤਰੀ ਨਹੀਂ ਸਮਝਦਾ। ਆਪਣੇ ਲਿਆ ਕੇ ਨੀਂਹ ਪੱਥਰ ਮਰਜ਼ੀ ਨਾਲ ਬਣਾਇਆ ਜਾਂ ਮਹਿਕਮੇ ਨੇ ਜੇ ਬਣਾਇਆ। ਮੈਂ ਫੇਰ ਕਹਿ ਦਿੰਦਾ ਵੀ ਮੁੱਖ ਮੰਤਰੀ ਸਭ ਦਾ ਹੁੰਦਾ ਏ, ਇਹ ਨਹੀਂ ਮੁੱਖ ਮੰਤਰੀ ਇਕੱਲਾ Aam Aadmi Party ਦਾ। ਇਹ ਬਹੁਤ ਵੱਡੀ ਬਜਰ ਗਲਤੀ ਕੀਤੀ ਆ। ਤੀਜੀ, ਬੱਸਾਂ ਜਿਹੜੀਆਂ ਏ ਉਹ ਚੋਰੀ ਹੋਈਆਂ, ਉਹਦੀ ਮੈਂ FIR ਦਰਜ ਕਰਵਾਉਣੀ ਆ। ਉਹ ਬੱਸਾਂ ਏ ਜਿਹੜੀਆਂ ਉਹ ਜਾਂ ਤਾਂ ਉੱਥੋਂ ਖੜੀਆਂ ਲੈ ਗਏ ਚੋਰੀ ਕਰਕੇ, ਮੇਰੇ ਕੋਲੋਂ ਵੀਡੀਓ ਆ ਗਈਆਂ ਜਿੱਥੇ ਉਹ ਬੱਸਾਂ ਖੜੀਆਂ ਏ, ਜਿੱਥੇ ਉਹ ਬੱਸਾਂ ਤੇ ਨਿੱਜੀ ਕੰਮ ਹੋ ਰਿਹਾ ਏ। ਤੇ ਤੀਜੀ, ਜਿਹੜਾ ਆ ਮੀਟਿੰਗ ਇੱਕ ਕਮੇਟੀ ਉਰੇ ਫਿਰਦੀ ਏ ਕਰਦੀ, ਆ 2 ਦਿਨ ਦੀ ਲਈ ਫਿਰਦੇ ਆ, ਉਹ ਕਮੇਟੀ ਹੀ ਗੁੰਮਰਾਹ ਕਰਕੇ। ਸਿਰਫ ਕਮੇਟੀ ਦਾ ਕੰਮ ਕੀ ਹੁੰਦਾ ਪਤਾ? ਸਿਰਫ ਕਮੇਟੀ ਨੇ ਵਿਧਾਨ ਸਭਾ ਦੇ ਉੱਤੇ ਉਹ ਲੇ ਕਰਨਾ ਹੁੰਦਾ, ਸਪੀਕਰ ਨੂੰ ਦੇਣੀ ਹੁੰਦੀ ਆ। ਇਹਦੇ ਨਾਲ ਨਾ ਕੋਈ ਇਹਨਾਂ ਦੇ ਹੋਰ ਕੁਝ ਇਹਨਾਂ ਕੋਲ ਗੱਲ ਆ, ਨਾ ਕੋਈ ਬਾਤ ਆ। ਤੇ ਤੀਜੀ, ਅਖੀਰ 'ਚ ਮੈਂ ਇਹ ਗੱਲ ਕਰਨਾ ਚਾਹੁੰਦਾ, ਆਉਣ ਵਾਲੇ ਦਿਨਾਂ 'ਚ ਸਾਰੇ ਸਾਡੇ ਇਸ ਸਾਲ ਦੇ ਐਂਡ 'ਚ ਜਿਹੜੇ ROU, ROB, ਜਿਹੜੇ over bridge, under bridge, elevated road, ਸਾਰਾ ਕੁਝ ਕੰਪਲੀਟ ਹੋ ਜਾਊਗਾ ਇਸ ਸਾਲ ਦੇ। ਸ਼ਾਇਦ ਕਹਿ ਰਹੇ ਆ ਵੀ ਗਡਕਰੀ ਜੀ ਵੀ, ਮੰਤਰੀ ਜੀ ਵੀ ਉਦਘਾਟਨ ਕਰਨਗੇ ਤੇ ਬੜਾ ਜਿਹੜਾ ਇਹ ਉਹ ਕੰਮ ਆ ਜਿਹੜਾ ਲੁਧਿਆਣੇ ਦਾ ਬਹੁਤ ਜ਼ਿਆਦਾ ਉਹਦੇ ਨਾਲ ਠੀਕ ਹੋ ਜਾਏਗਾ। ਹੁਣ ਤੁਸੀਂ ਹੋਰ ਪੁੱਛੋ।
ਸਰ, ਅਕਾਲੀ ਦਲ ਦੇ ਟਾਈਮ 'ਚ ਇੱਕ ਮਿੰਨੀ ਸਿਵਲ ਹਸਪੀਟਲ ਖੁੱਲ੍ਹਿਆ
ਸਰ, ਬਿਲਡਿੰਗਾਂ ਦਾ ਜ਼ਿਕਰ ਕੀਤਾ ਸੀ ਤੁਸੀਂ।
ਹੁਣ ਤੁਸੀਂ
ਸੀ ਸਰ, ਲੇਕਿਨ ਉਹਦਾ ਬਿਲਕੁਲ ਵੀ ਵਾਰ ਸੁਧ ਨਹੀਂ ਲਈ ਗਈ। ਜਿਵੇਂ ਕਿ ਲੁਧਿਆਣਾ ਮਹਾਨਗਰ ਹੈ, ਇਹਦੇ ਵਿੱਚ ਸਿਰਫ ਇੱਕੋ ਹੀ ਸਿਵਲ ਹਸਪੀਟਲ ਹੈ। ਲੁਧਿਆਣਾ ਵਾਸੀਆਂ ਨੂੰ ਬਹੁਤ ਲੋੜ ਹੈ, ਕਿਉਂਕਿ ਜਿਹੜੇ ਵੀ ਐਮਰਜੈਂਸੀ ਕੇਸ ਹੁੰਦੇ ਸਰ, ਐਮਰਜੈਂਸੀ ਕੇਸ
ਉਹਨਾਂ ਨੇ ਕਿਹਾ ਏ, ਸ਼ਕੁਨੀ ਤੇ ਸਾਰਿਆਂ ਨੇ ਕਿਹਾ ਏ ਵੀ ਅਸੀਂ ਸਿਟੀ ਜਿਹੜੀ ਸਮਾਰਟ ਸਿਟੀ ਸੀ ਉੱਥੇ ਅਸੀਂ ਬਹੁਤ ਵੱਡਾ ਹਸਪੀਟਲ ਏਮਸ ਤੇ PGI ਵਰਗਾ ਬਣਾਉਣ ਜਾ ਰਹੇ ਹਾਂ।
ਜੀ ਸਰ, ਬਿਲਕੁਲ ਉਹ ਬਿਲਡਿੰਗ ਟੁੱਟ ਰਹੀ ਹੈ, ਨਾ ਕੋਈ ਉਹਦੇ 'ਚ ਬਿਲਕੁਲ ਉਹਦੇ 'ਚ ਕੋਈ ਨਾ ਡਾਕਟਰ ਹੈ, ਨਾ ਉੱਥੇ ਕੋਈ ਫੈਸਿਲਿਟੀ ਹੈ ਜਿਹੜੀ।
ਬਿੱਟੂ ਜੀ, ਚਾਂਦ ਸਿਨੇਮੇ ਵਾਲੀ ਜਿਹੜੀ ਪੁਲੀ ਹੈਗੀ ਆ,
ਮੈਂ ਜ਼ਰੂਰ ਜਾ ਕੇ ਚੈੱਕ ਕਰੂੰਗਾ, ਤੁਹਾਨੂੰ ਬੁਲਾ
ਜ਼ਰੂਰ ਸਰ।
MP ਸਾਹਿਬ,
ਜਿਹੜੀ ਚਾਂਦ ਸਿਨੇਮੇ
ਕੇ ਉੱਥੇ।
ਬਿਲਡਿੰਗਾਂ ਨੂੰ ਲੈ ਕੇ ਤੁਸੀਂ ਜ਼ਿਕਰ ਕੀਤਾ ਕਿ ਇਲੀਗਲ ਬਿਲਡਿੰਗਾਂ ਜਿਹੜੀਆਂ ਨੇ।
ਵਾਲੀ ਪੁਲੀ ਆ, 10 ਤੋਂ 12 ਸਾਲ ਹੋ ਗਏ ਬੰਦ ਪਈ ਹੈ। ਉਹ 10 ਤੋਂ 12 ਸਾਲ ਹੋ ਗਏ, ਚਾਂਸ ਵਾਲੀ ਪੁਲੀ ਬੰਦ ਪਈ ਹੈ।
ਹਾਂਜੀ,
ਕੱਲ ਹਾਦਸਾ ਵਾਪਰਿਆ, ਟਰੱਕ ਪਲਟ ਗਿਆ ਅਨਬੈਲੈਂਸ ਹੋ ਕੇ, ਉਹਦੇ ਬਾਰੇ ਕੋਈ ਹੱਲ ਨਹੀਂ ਹੋ ਰਿਹਾ।
ਤੇਲ ਦਾ ਟੈਂਕਰ ਪਲਟ ਗਿਆ ਉੱਥੇ।
ਦੋ ਸਰਕਾਰਾਂ ਲੰਘ ਗਈਆਂ, ਤੀਜੀ ਸਰਕਾਰ ਵੀ 2 ਸਾਲ ਪੂਰੇ ਹੋਣ ਵਾਲੇ।
Sir, camera face.
ਦੇਖੋ ਕਰੀਏ ਕੀ, ਇਹੀ ਸਾਡੀ ਸਰਕਾਰ ਵੇਲੇ ਚਲਾਉਂਦੇ ਸੀ, ਹੁਣ ਇਹੀ ਜਿਹੜੀ ਸਰਕਾਰ ਹੈ ਇਹ ਚ ਆ ਕੇ ਇਹ ਬੈਠੇ ਨਿਕੰਮੇ ਬੰਦੇ, ਕਰੀਏ ਕੀ?
MP ਸਾਹਿਬ, ਕੈਮਰਾ ਜੀ। MP ਸਾਹਿਬ,
ਇਸ ਕਰਕੇ ਬਿਲਕੁਲ ਧਿਆਨ ਨਹੀਂ, ਸਿਰਫ ਧਿਆਨ ਆ ਕਿਸ ਤਰੀਕੇ ਨਾਲ ਲੁੱਟ, ਕਿਸ ਤਰੀਕੇ ਨਾਲ ਮਾਰ ਕਰੀਏ। ਇਹ ਸਿਰਫ ਇਸ ਗੱਲ ਵੱਲ ਧਿਆਨ ਆ। ਰੋਜ਼ ਮੀਟਿੰਗਾਂ ਇਸ ਤਰੀਕੇ ਨਾਲ ਹੁੰਦੀਆਂ ਏ ਵੀ ਕਿਸ ਇਹਨਾਂ ਦੇ ਤਾਂ ਕਹੇ ਤੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇਹਨਾਂ ਦੀ ਕਰਪਸ਼ਨ ਨੂੰ ਦੇਖਦੇ ਹੋਏ ਇਹ ਪਹਿਲੀ ਵਾਰ ਹੋਇਆ ਵੀ ਸਿੱਧੇ ਚੰਡੀਗੜ੍ਹੋਂ DSP, SHO, SDM ਸਿੱਧੇ ਲਾਏ ਜਾ ਰਹੇ ਆ, ਕਿਉਂਕਿ ਜੋ ਇਹਨਾਂ ਦੇ ਕਹਿਣ ਤੇ ਸਿਫਾਰਸ਼ਾਂ ਤੇ ਲਾਏ ਪਿਛਲੇ ਸਾਲ, ਜੋ ਮੇਰੇ ਕੋਲ ਇਨਫੋਰਮੇਸ਼ਨ ਆ, ਜੋ ਉਹਨਾਂ ਨੇ ਲੁੱਟ ਮਚਾਈ, SHOਆਂ ਨੂੰ ਮੂਹਰੇ ਬਿਠਾ ਲੈਂਦੇ ਆ PSO ਵਾਲੀ ਜਗ੍ਹਾ ਤੇ, ਤੇ ਹਰ ਤੇ ਲੁੱਟ ਮਾਰ ਕਰਨ ਜਾਂਦੇ ਆ, DSPਆਂ ਨੂੰ ਮਗਰ ਬਿਠਾ ਲੈਂਦੇ ਆ। ਤੇ ਇਹ ਫੈਸਲਾ ਕਰਕੇ ਇਹ ਹੋਇਆ ਵੀ ਇਹ ਕਿਸੇ MLA ਦੇ ਕਹੇ ਤੇ ਕੋਈ ਅਫਸਰ ਨਾ ਲਾਓ। ਇਹਨਾਂ ਨੇ ਥੱਲੇ ਜੋ ਬਦਨਾਮੀ ਕਰਵਾਤੀ, ਜੋ ਮਿੱਟੀ ਪਲੀਤ ਕਰਾਤੀ, ਉਹਨੂੰ ਕਿਵੇਂ ਉਸ ਤੋਂ ਰੋਕਣਾ, ਇਸ ਗੱਲ 'ਚ ਜਿਹੜੀ ਆ ਉਹ ਗਵਰਨਮੈਂਟ ਲੱਗੀ ਹੋਈ ਆ।
ਕਿ ਤੁਸੀਂ ਕਹੇ
ਇਹ ਤਾਂ ਇਕੱਲਾ ਇੰਜਣ ਰਹਿ ਜਾਣਾ ਭਗਵੰਤ ਮਾਨ, ਇਹ ਡੱਬੇ ਸਾਰੇ ਹੀ ਕੋਈ ਪੈਂਚਰ ਹੋ ਜਾਣਾ, ਕੋਈ ਡੱਬੇ ਦਾ ਕੁਝ ਹੋਰ ਹੋ ਜਾਣਾ, ਇਹ ਡੱਬੇ ਸਾਰੇ ਹੀ ਹੌਲੀ ਹੌਲੀ ਤੁਹਾਨੂੰ ਨੇੜੇ ਹੀ ਆਉਣ ਵਾਲੇ ਦਿਨਾਂ 'ਚ ਦਿਖਣਗੇ। ਕੋਈ ਖਤਾਨਾਂ 'ਚ ਪਿਆ, ਕੋਈ ਹੜ੍ਹ 'ਚ ਰੁੜ ਜੂਗਾ, ਕੋਈ ਹੋਰ ਰੁੜ ਜੂਗਾ।
ਇਨਲੀਗਲ ਬਿਲਡਿੰਗਾਂ ਦਾ ਜ਼ਿਕਰ ਕੀਤਾ ਸੀ ਤੁਸੀਂ ਕਿਹਾ ਸੀ ਲਗਾਤਾਰ ਬਣ ਰਹੀਆਂ ਨੇ।
ਬਿਲਕੁਲ, ਤੁਸੀਂ ਕਹਿੰਦੇ ਸੀਗੇ ਕਿ ਅਸੀਂ ਸਿਆਸਤ ਸਿਖਾਈ ਸੀ ਇਹਨਾਂ ਨੂੰ, ਤੇ ਹੁਣ ਐਲੀਗੇਸ਼ਨ ਲਾ ਰਹੇ ਹੋ ਤੁਸੀਂ।
ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਵੀ ਮੈਂ ਕਦੇ ਵੀ ਪਹਿਲ ਨਹੀਂ ਕਰਦਾ, ਮੇਰੀ ਕਦੇ ਪਹਿਲ ਨਹੀਂ ਰਹੂਗੀ ਕਿਸੇ ਨਿੱਜੀ ਅਟੈਕ ਕਰਨ, ਮੇਰੀ ਆਦਤ ਨਹੀਂ। ਤੁਸੀਂ ਵੀ ਮੈਨੂੰ ਬਹੁਤ ਚਿਰ ਦੇ ਦੇਖ ਰਹੇ ਹੋ, ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ, ਕਦੇ ਐਸੀ ਗੱਲ ਨਹੀਂ ਕੀਤੀ ਕਦੇ। ਜਦੋਂ ਹੁਣ ਇਹਨਾਂ ਨੇ ਪਹਿਲ ਕਰ ਲਈ ਤੇ ਭਾਈ ਹੁਣ ਫਿਰ ਭੱਜਿਓ, ਚਾਹੇ ਕਿਤੇ ਨੱਠਿਓ, ਚਾਹੇ ਕਿਤੇ ਅੜ ਕੇ ਡਿੱਗ ਗਏ, ਤੇ ਫਿਰ ਮੇਰਾ ਕਸੂਰ ਨਹੀਂਗਾ ਹੁਣ। ਇਸ ਕਰਕੇ ਮੈਂ ਜਿਵੇਂ ਤੁਹਾਨੂੰ ਕਿਹਾ, ਅਸੀਂ ਇਹ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਕਹਿੰਦੇ ਨਾ ਕੰਡੇ, ਇਹ ਉਸੇ ਕੰਡਿਆਂ ਦੇ ਉੱਤੇ ਬਹਿ ਕੇ ਨਜ਼ਾਰੇ ਲੈਂਦੇ ਰਹੇ ਆ, ਮਲਾਈਆਂ ਖਾਂਦੇ ਰਹੇ ਆ। ਟੌਪ ਦੀਆਂ ਸਭ ਤੋਂ ਵੱਡਾ ਪਾਰਟੀ 14 ਜ਼ਿਲ੍ਹਾ ਪ੍ਰਧਾਨ ਦਾ ਹੁੰਦਾ ਉਹ ਦਿੱਤਾ, ਸਭ ਤੋਂ ਵੱਡੀ ਚੇਅਰਮੈਨ ਇੰਡਸਟਰੀ ਦੀ ਉਹ ਇਹਨਾਂ ਨੂੰ ਮਿਲੀ ਰਹੀ। ਇਹ ਤਾਂ ਗੱਲਾਂ ਮਾਰਦੇ ਅੱਜ। ਦੂਜੇ ਪਾਸੇ ਹਮੇਸ਼ਾ ਹੁਣ ਮੈਂ ਹੋਰ ਇਲੈਕਸ਼ਨਾਂ ਦੇ ਵਿੱਚ ਕੀ ਕੀ ਕਰਦੇ ਰਹੇ ਨੇ, ਜਦੋਂ Congress ਪਾਰਟੀ ਦੀ ਹੁੰਦੀ ਸੀ ਆ ਦੂਜੇ MLA, ਉਹਨਾਂ ਦੇ ਬਾਰੇ ਵੀ ਬਹੁਤ ਗੱਲਾਂ ਨੇ, ਜਿਹੜੀ ਬੁਝਾਉਂਦੇ ਆ, ਅੱਗ ਬੁਝਾਉਂਦੇ ਆ ਬਗੈਰ ਪਾਣੀ ਤੋਂ।
ਤੁਹਾਡੇ ਦਾ ਸਾਬਕਾ ਚੇਅਰਮੈਨ ਵੀ ਪਾਰਟੀ ਛੱਡ ਗਏ ਜੀ, ਉਹ ਕਹਿੰਦੇ ਕਿ
ਤੁਹਾਡੇ ਤੇ ਵੀ ਉਹਨਾਂ ਨੇ ਐਲੀਗੇਸ਼ਨ ਲਾਏ ਕਹਿੰਦੇ ਨੇ ਕਿ ਤੁਸੀਂ ਵੀ ਆਪਣੇ
ਕਿਹੜੇ?
ਬਸੰਤ ਰਜਿੰਦਰ ਸਿੰਘ ਬਸੰਤ।
ਦਾਦਾ ਜੀ ਦੀ ਸਿਆਸਤ ਅੱਗੇ ਤੋਰ ਰਹੇ ਹੋ।
ਤੇ ਮੈਂ ਕਿਉਂ ਨਾ ਤੋਰਾਂ ਬਈ?
ਤੁਸੀਂ ਉਹਨਾਂ
ਮੇਰੇ ਦਾਦਾ ਨੇ ਸ਼ਹਾਦਤ ਦਿੱਤੀ ਹੈ ਇਸ ਦੇਸ਼ ਲਈ, ਖੂਨ ਦੇ ਟੁਕੜੇ ਟੁਕੜੇ ਆਪਣੇ ਕਤਰੇ ਕਤਰੇ ਕਰਾਏ ਆ, ਤੇ ਹੋਰ ਕੌਣ ਲਊਗਾ? ਤੂੰ ਕਹਿ, ਮੈਂ ਹੀ ਲਊਂਗਾ।
ਤੁਸੀਂ ਪ੍ਰਾਸ਼ਰ ਫੈਮਿਲੀ ਤੇ ਇੱਕ ਸਵਾਲ ਚੱਕਿਆ ਸੀਗਾ ਕਿ ਪ੍ਰਾਸ਼ਰ ਜਿਹੜੇ ਸ਼ਹੀਦ ਪ੍ਰਾਸ਼ਰ ਹੋਏ ਆ, ਇਹ ਉਹਨਾਂ ਦੇ ਅੱਗੇ ਉਹਨਾਂ ਦੀ ਸਿਆਸਤ ਨੂੰ ਅੱਗੇ ਕਰਨ ਦੀ ਕੋਸ਼ਿਸ਼ ਕਰ ਰਹੇ ਜਿਨ੍ਹਾਂ ਦਾ
ਉਹ ਤਾਂ ਮੈਂ ਕਹਿ ਤਾ ਸੀ ਜੋ ਬਾਰ ਨਵੀਆਂ ਗੱਲਾਂ ਕਰੋ, ਹੋਰ ਕਰਾਂਗੇ, ਹੋਰ ਅੱਗੇ ਕਰਾਂਗੇ ਵੀ ਕੀ ਕਰਦੇ ਆ।
ਔਰ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।